ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ ਨਾਸ਼ਤੇ ਦੇ ਨਾਲ, ਮਿੱਸੀਆਂ ਰੋਟੀਆਂ।
ਆਂਟੀ ਆਈ ਨਹੀਂ ਕਿਉਂਕਿ ਆਂਟੀ ਕਹਿੰਦੇ ਮੈਂ ਆਣਾ ਅੱਜ ਲੇਟ।
ਹਾਂਜੀ, ਆ ਗਏ। ਓਏ, ਇੱਧਰ ਉੱਪਰ ਨੂੰ ਮੂੰਹ ਕਰ ਓਏ, ਹਨੀ।
ਲੈ ਕੇ ਚੱਲੇ ਆ ਜੀ ਅੰਬੀਆਂ ਅਚਾਰ ਪਾਉਣ ਵਾਸਤੇ। ਅੱਗੇ ਕਹਿੰਦੀ ਉੱਥੇ ਕਹਿੰਦੀ ਮਾਤਾ ਨੂੰ ਪਸੰਦ ਆ ਲਵੇ ਵੇਲੇ ਆ ਜਾਵੇ। ਲਓ ਜੀ, ਨਾਲ ਅਸੀਂ ਲੈ ਕੇ ਆਏ ਆ ਕਰੇਲੇ, ਨਾਲ ਲਿਆਂਦੀਆਂ ਮੂਲੀਆਂ।
ਹੋਰ ਸੁਣੋ, ਜਦੋਂ ਅਸੀਂ ਅੰਬ ਲੈ ਕੇ ਨਿਕਲੇ, ਇੱਕ ਭਾਈ ਸਕੂਟਰੀ ਤੇ ਖੜਾ, ਉਹਨੇ ਮੋਹਰੇ ਟੋਕਾ ਰੱਖਿਆ, ਇਹ ਮੈਨੂੰ ਕਹਿੰਦੇ ਉਹਦੇ ਟੋਕਾ ਪਿਆ। ਮੰਮੀ, ਇਹ ਸਵੇਰ ਨੂੰ ਪਾਊਗਾ ਅਚਾਰ। ਇੱਧਰ ਅੰਬੀਆਂ ਧੋ ਕੇ ਰੱਖ ਦਿੱਤੀ ਤੇ ਮੈਂ ਲੈ ਕੇ ਆਈ ਸੀ ਕਰੇਲੇ, ਤੇ ਇਹ ਲਿਆਈ ਸੀ ਮੂਲੀਆਂ। ਵਿਚਾਰਿਆਂ ਦੀ ਸਿਹਤ ਹੈ ਨਹੀਂ ਇੰਨੀ।
ਕੰਮ ਕਰਾ ਲਾ ਅੱਜ।
ਕੰਮ ਕਰਾ ਲਾ। ਲਓ ਜੀ, ਚੈੱਕ ਕਰੋ ਰੋਟੀ, ਰੋਟੀ ਅਸੀਂ ਬਣਾਈ ਹੱਥ।
ਇਹਦੀ ਫਰਮਾਇਸ਼ ਤੇ ਬਣ ਰਹੀ ਹੈ ਜੀ ਮੱਕੀ ਦੀ ਮੂਲੀ ਵਾਲੀ ਰੋਟੀ।
ਭਰਾਵਾ, ਹਲੇ ਪੱਕੀ ਪੁੱਕੀ ਹੈ ਨਹੀਂ, ਪਹਿਲੇ ਆ ਜਾ।
ਇਹ ਲੱਗੇ ਦਹੀਂ ਦੇ ਨਾਲ ਖਾਣ। ਤੇ ਲਓ ਜੀ, ਇੱਧਰ ਨੂੰਹ ਸੱਸ ਦੋਨੋਂ ਜਣੀਆਂ ਲੱਗੀਆਂ ਕੱਟਣ ਹੁਣ ਅੰਬੀਆਂ ਤੇ ਪਾਣਗੀਆਂ ਅੰਬ ਦਾ ਅਚਾਰ। ਇਦਾਂ ਲੱਗਦਾ ਵੀ ਜਿੱਦਾਂ ਵਿੱਚੋਂ ਪੱਕੀਆਂ ਹੁੰਦੀਆਂ ਆ। ਸਾਰੀਆਂ ਅੰਬੀਆਂ ਨਿਕਲ ਰਹੀਆਂ ਮਿੱਠੀਆਂ।
ਹੁਣ ਅਸੀਂ ਅਚਾਰ ਇਹਦਾ ਕਿੱਦਾਂ ਮੰਮੀ ਪਾਉਣਾ? ਮੈਂ ਤਾਂ ਅਸੀਂ ਸਮਾਂ ਕੇ ਜਾਣਾ ਆ 6 ਵਜੇ ਜ਼ਰੂਰੀ ਜਲੰਧਰ।
ਚੱਲੀਏ ਵਾਪਸ ਘਰ। ਮਾਂ, ਅਸੀਂ ਆਏ ਮਾੜਾ ਜਿਹਾ ਜਲੰਧਰ ਜਾਈਏ, ਇੱਕ ਕੰਮ ਆ ਸਾਨੂੰ ਥੋੜਾ ਜਿਹਾ।
ਲਓ ਜੀ, ਇੱਧਰ ਆ ਗਏ ਆ ਤੇ ਲੈ ਕੇ ਆਏ ਆ ਸਮਾਨ।
ਮੰਮੀ, ਜੇ ਕਰੇਲੇ ਸਵੇਰੇ ਬਣਾ ਲਈਏ।
ਲੋ ਜੀ, ਆਹ ਦੇਖੋ ਜੀ, ਇੱਧਰ ਕਰਦਾ ਪਿਆ ਫੇਰ ਮਸ਼ੀਨ, ਸਮਾਨ ਸਾਂਭਦੇ ਆ ਨਵੇਂ ਵਲੌਗ 'ਚ। ਟਾਈਮ ਹੋ ਗਿਆ 10 ਵੱਜ ਕੇ 40 ਮਿੰਟ ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ ਨਾਸ਼ਤੇ ਦੇ ਨਾਲ। ਪਲਕ ਚਲ ਗਈ ਸਕੂਲ, ਹਰਮਨ ਹੁਣੀ ਹਜੇ ਆਏ ਨਹੀਂ ਹੈਗੇ, ਹਰਮੰਦਰ ਸਾਹਿਬ ਮੱਥਾ ਟੇਕਣ ਗਏ ਕੱਲ ਦੇ। ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ ਵੀ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ ਹੀ।
ਹਾਂਜੀ, ਚਲੋ ਠੀਕ ਹੈ ਜੀ।
ਅੱਜ ਹੈਗੀ ਮਿੱਸੀ ਰੋਟੀ।
ਮਿੱਸੀਆਂ ਰੋਟੀਆਂ ਤੇ ਨਾਲ ਦੇਖਦੇ ਆ ਜੀ ਬਲੌਗ। ਤੇ ਚਲੋ ਜੀ, ਕਰਦੇ ਆ ਜੀ ਸ਼ੁਰੂਆਤ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਹਾਂਜੀ, ਲੋ ਜੀ, ਰੋਟੀ ਪਾਣੀ ਸਾਡਾ ਸਾਰਾ ਹੋ ਗਿਆ ਆ, ਭਾਂਡੇ ਟੀਂਡੇ ਸਭ ਕਰ ਲਏ ਤੇ 12:15 ਹੋ ਗਏ ਆ ਤੇ ਇੱਧਰ ਡਸਟਿੰਗ ਅਸੀਂ ਕਰ ਲਈ ਤੇ ਸਾਡੀਆਂ ਰਹਿੰਦੀਆਂ ਆ ਸਫਾਈਆਂ। ਅੱਜ ਧੋਤੇ ਆ ਸੋਫਿਆਂ ਦੇ ਇਹਦੇ ਕਵਰ ਤੇ ਇੱਧਰ ਜਿਹੜਾ ਅਚਾਰ ਪਾਇਆ ਸੀ, ਇਹਨੂੰ ਲੈ ਕੇ ਜਾਂਦੇ ਆ ਕੋਠੇ ਤੇ, ਤੇ ਇਹਨੂੰ ਰੱਖਦੇ ਆ ਧੁੱਪੇ। ਇਹ ਪਏ ਸੀ ਨਿੰਬੂ ਤੇ ਹਰੀਆਂ ਮਿਰਚਾਂ ਦਾ ਅਚਾਰ। ਇੱਧਰੋਂ ਸਾਰਾ ਝਾੜ ਝੜਈਆ ਕਰ ਲਿਆ ਆ। ਇੱਧਰ ਬੈੱਡ ਸ਼ੀਟ ਵੀ ਮੈਂ ਵਿਛਾ ਦਿੱਤੀ ਆ ਤੇ ਹੁਣ ਜਾਂਦੀ ਆ ਕੋਠੇ ਤੇ ਕੱਪੜੇ ਸੁੱਕਣੇ ਪਾਉਣ। ਮੰਮੀ ਇੱਧਰ ਲੰਮੇ ਪਏ ਸੀਗੇ, ਆਂਟੀ ਆਈ ਨਹੀਂ ਕਿਉਂਕਿ ਆਂਟੀ ਕਹਿੰਦੇ ਮੈਂ ਆਣਾ ਅੱਜ ਲੇਟ ਤੇ ਮੈਂ ਜਾਨੀ ਕੋਠੇ ਕੱਪੜੇ ਸੁੱਕਣੇ ਪਾਉਣ। ਹਾਂਜੀ ਮੰਮੀ, ਮੈਂ ਕੱਪੜੇ ਪਾਏ ਮੈਂ ਸੁੱਕਣੇ। ਮੰਮੀ ਇੱਧਰ ਟੀਵੀ ਦੇਖਦੇ ਪਏ ਆ। ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਦੇਖਦੇ ਆ ਜਾ ਕੇ ਕੋਠੇ ਤੇ। ਤੇ ਚੱਲਦੇ ਆ ਕੋਠੇ ਤੇ।
ਦੇਖਦੇ ਆ ਜਾ ਕੇ ਕੋਠੇ ਤੇ। ਰੂਬਲ ਪਹਿਲਾਂ ਗਈ ਹੋਈ ਆ ਕੋਠੇ ਤੇ। ਰੂਬਲ, ਏ ਰੂਬਲ।
ਹਾਂਜੀ, ਹਾਂਜੀ।
ਹਾਂਜੀ। ਹਾਂ, ਅਚਾਰ ਰੱਖਣਾ ਹੈ ਧੁੱਪੇ।
ਹਾਂਜੀ।
ਆ ਲੈ, ਪਾ ਲਈਏ ਕੱਪੜੇ ਸੁੱਕਣੇ। ਤੇ ਮੌਸਮ ਤੁਸੀਂ ਦੇਖ ਸਕਦੇ, ਅਸੀਂ ਗਮਲੇ ਫੇਰ, ਹਵਾ ਚੱਲਦੀ ਬਹੁਤ ਸੋਹਣੀ। ਅਸੀਂ ਗਮਲੇ ਫੇਰ ਇੱਥੇ ਟਿਕਾ ਦਿੱਤੇ ਆ ਕਿਉਂਕਿ ਆਪਣੀ ਜਗ੍ਹਾ ਤੇ ਹੀ ਸੂਤ ਰਹਿੰਦੇ ਆ। ਇਹਨਾਂ ਨੂੰ ਇੱਥੇ ਰੱਖਿਆ ਸੀ, ਇਹਨਾਂ ਨੇ ਗੰਦ ਬੜਾ ਪਾਇਆ। ਹਾਏ, ਮੈਨੂੰ ਤਾਂ ਸਾਹ ਹੀ ਚੜ ਗਿਆ।
ਇੱਥੇ ਬਹਿ ਜਾਓ।
ਇਹ ਸਾਰੇ ਇੱਥੇ ਟਿਕਾ ਦਿੱਤੇ ਆ, ਸਾਰੇ ਇੱਥੇ ਜਗ੍ਹਾ ਕਰ ਦਿੱਤੀ ਸਾਫ਼। ਤੇ ਵਾਈਪਰ ਫੇਰ ਗਈਆਂ ਪਾਣੀ ਸੁੱਟ ਕੇ, ਤੇ ਬਾਕੀ ਇੱਥੇ ਰੱਖ ਦਿੱਤੇ ਆ। ਤੇ ਪਾ ਲਈਏ ਕੱਪੜੇ ਸੁੱਕਣੇ ਤੇ ਬਣੇ ਰਹੀਓ ਤੁਸੀਂ ਸਾਡੇ ਬਲੌਗ ਦੇ ਨਾਲ। ਤੇ ਮੌਸਮ ਦੇਖ ਸਕਦੇ ਆ ਕਿੰਨਾ ਸੋਹਣਾ ਹੈ। ਕਮਜ਼ੋਰ ਜਿਹਾ ਹੀ ਆ। ਹਰਮਨ ਹੁਣੀ ਆਏ ਨਹੀਂ ਹੈਗੇ ਹਲੇ, ਹਰਮਨ ਨੇ ਆਣਾ ਹਲੇ, ਉਹ ਹੈਗਾ ਆ ਉੱਥੇ ਹੀ ਅੰਮ੍ਰਿਤਸਰ। ਫੋਨ ਆਇਆ ਸੀ, ਕਹਿੰਦਾ ਤੁਰ ਪੈਣਾ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਹਾਂਜੀ, ਆ ਗਏ।
ਹੋਰ ਮਜ਼ਾ ਆ ਗਿਆ ਮੱਥਾ ਵਧੀਆ।
ਹੈ ਫਿਰ ਟੇਕਿਆ ਮੱਥਾ? ਹੈ ਨਹੀਂ ਗਏ? ਓਏ, ਇੱਧਰ ਉੱਪਰ ਨੂੰ ਮੂੰਹ ਕਰ ਓਏ ਹਨੀ। ਤੂੰ ਤਾਂ ਏਦਾਂ ਮੂੰਹ ਉੱਪਰ ਨੂੰ ਕਰ, ਸੈਲੀਬ੍ਰਿਟੀ।
ਪਹਿਲੀ ਵਾਰ ਮੱਥਾ ਟੇਕਿਆ।
ਲਓ ਜੀ, ਇਹ ਪਹੁੰਚ ਗਏ ਆ ਘਰ ਤੇ ਟਾਈਮ ਹੋਇਆ ਆ 12:45। ਕਦੀ ਵੀ ਨਹੀਂ। ਲਓ ਜੀ, ਆ ਗਏ ਆ ਇਹ ਤੇ ਕਰਦੇ ਪਏ ਆ ਗੱਲਾਂ ਬਾਤਾਂ।
ਲਓ ਜੀ, ਅੱਜ ਲੈ ਕੇ ਚੱਲੇ ਆ ਜੀ ਅੰਬੀਆਂ।
ਟਾਈਟ ਟਾਈਟ ਜਿਹੀਆਂ ਅੰਬੀਆਂ।
ਹਾਂ, ਅਚਾਰ ਪਾਉਣ ਵਾਸਤੇ।
ਖਾ ਲਈਏ, ਮੁੜ ਕੇ ਮੌਸਮ ਦਾ ਵੀ ਕੋਈ ਭਰੋਸਾ।
ਕੋਈ ਭਰੋਸਾ ਨਹੀਂ। ਨਾਲ ਲੈ ਕੇ ਚੱਲਦੇ ਸਬਜ਼ੀ। ਮੂਲੀਆਂ ਲੈ ਕੇ ਜਾਣੀ, ਮੂਲੀਆਂ?
ਮੂਲੀਆਂ, ਹਾਂ।
ਮੂਲੀਆਂ ਹੈ ਹੀ ਨਹੀਂ ਮੈਨੂੰ ਲੱਗਦਾ। ਹੈਗੀ, ਹੈਗੀਆਂ, ਹੈਗੀਆਂ, ਹੈਗੀਆਂ। ਆਹ ਦੇ।
ਬਹੁਤ ਕੱਲ ਦੀਆਂ ਆ।
ਚਲੋ ਦੇਖਦੇ ਆ ਫਿਰ, ਤਾਜ਼ੀਆਂ ਦੇਖ ਲੈਂਦੇ, ਕੋਈ ਨਹੀਂ। ਤੁਸੀਂ ਪਹਿਲਾਂ ਅੰਬੀਆਂ ਲਓ। ਲਓ ਜੀ, ਅੰਬੀਆਂ ਲੈ ਕੇ ਆ ਗਏ ਅਸੀਂ ਘਰੇ।
ਸਾਰੀਆਂ ਇਦਾਂ ਦੀਆਂ ਲੈ ਕੇ ਆਏ।
ਦੇਖੋ ਮਾਤਾ।
ਫਿਰ ਧੋਈਏ ਹੀ ਨਾ।
ਅੱਗੇ ਕਹਿੰਦੀ ਉੱਥੇ, ਕਹਿੰਦੀ ਮਾਤਾ ਨੂੰ ਪਸੰਦ ਆ ਲਵੇ ਪਹਿਲੇ, ਆ ਜਾਵੇ। ਸਹੀ ਆ।
ਐਦਾਂ ਨਹੀਂ ਮੈਂ ਕਿਹਾ, ਮੈਂ ਪਤਾ ਕਿੱਦਾਂ ਕਿਹਾ? ਮੈਂ ਕਿਹਾ ਭਰਾਵਾ ਚੰਗੀ ਤਰ੍ਹਾਂ ਜੇ ਤੇ ਮਾਤਾ ਨੇ ਨਖਰੇ ਕਰਨੀ ਆ, ਮਾਤਾ ਨੇ ਕਹਿਣਾ ਸਿਹਤ ਢਿੱਲੀ ਆ ਨਾ ਚੱਲ।
ਕਹਿੰਦੀ ਮਾਤਾ ਨੂੰ ਪਸੰਦ ਆ ਜਾਣ।
ਮੈਂ ਕਿਹਾ ਮਾਤਾ ਨੂੰ ਪਸੰਦ ਆ ਜਾਣ ਤਾਂ ਆ ਮੈਂ ਕਿਹਾ।
ਲਓ ਜੀ, ਨਾਲ ਅਸੀਂ ਲੈ ਕੇ ਆਏ ਆ ਕਰੇਲੇ ਸ਼ਾਮੀ ਬਣਾਉਣ ਲਈ।
ਸ਼ਾਮੀ ਕਰੇਲੇ ਆ, ਉਹ ਪੱਟ ਕੇ ਰੱਖ ਦਿੰਦੇ ਆ।
ਤੇ ਨਾਲ ਲਿਆਂਦੀਆਂ ਮੂਲੀਆਂ, ਹਨਾ? ਨਾਲ ਲਿਆਂਦੀਆਂ ਮੂਲੀਆਂ। ਦੁਪਹਿਰੇ ਬਣਾਉਣੀ ਮੂਲੀਆਂ ਵਾਲੀ ਰੋਟੀ।
ਮੂਲੀਆਂ ਵਾਲੀ ਰੋਟੀ ਮੱਕੀ ਦੀ।
ਮੱਕੀ ਦੀ।
ਤੇ ਸ਼ਾਮ ਨੂੰ ਕਰੇਲੇ ਬਣਾ ਲਵਾਂਗੇ।
ਚਲੋ।
ਪੱਲੂ ਲਈ ਦੇਖਦੀ ਆ ਕੀ ਆ, ਕੀ ਹੋ, ਸਿਹਤ ਠੀਕ ਨਹੀਂ? ਗੋਲੀ ਗੋਲੀ ਖਾਣੀ ਸੀ? ਖਾਧੀ?
ਲੱਕ ਦੁਖਦਾ, ਮਲ ਲਓ ਉੱਤੇ ਕੁਛ। ਮਲਦੇ ਉਹ ਟਿਊਬ ਟਾਪ ਜੀ ਕੋਈ, ਹਾਂ। ਉਹ ਆਰਥੋ ਵਾਲੀ ਮਲਦੇ।
ਆਹ ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਸਾਡੇ ਜੀ। ਹੁਣ ਚੱਲਦੇ ਆ ਜੀ ਪਲਕ ਨੂੰ ਲੈਣ, ਅੱਧਾ ਘੰਟਾ ਰਹਿੰਦਾ ਹਜੇ।
ਗੱਲ ਕਰਨੀ ਆ ਇੱਕ ਨਾ, ਉੱਥੇ ਬਾਬਿਆਂ ਦੇ ਟੋਕਾ ਪੁੱਛਣਾ ਆ। ਹੋਰ ਸੁਣੋ, ਜਦੋਂ ਅਸੀਂ ਅੰਬ ਲੈ ਕੇ ਨਿਕਲੇ, ਇੱਕ ਭਾਈ ਸਕੂਟਰੀ ਤੇ ਖੜਾ, ਉਹਨੇ ਮੋਹਰੇ ਟੋਕਾ ਰੱਖਿਆ। ਇਹ ਮੈਨੂੰ ਕਹਿੰਦੇ ਉਹਦੇ ਟੋਕਾ ਪਿਆ। ਨਹੀਂ ਉਹਦੇ ਪਿਆ, ਜੇ ਕੋਈ ਬਾਗਾ ਹੁੰਦਾ ਤਾਂ ਬੰਦਾ ਮੰਗਦਾ ਨਹੀਂ ਕਹਿੰਦਾ ਲਿਆਂਦੇ ਉਹ ਅੰਬੀਆਂ ਲੈਣਾ ਸੀ, ਟੋਕਾ ਸੀ।
ਬਾਗਮ ਹੁੰਦਾ ਫੇਰ ਤਾਂ ਮੈਂ ਕਹਿ ਦੇਣਾ ਸੀਗਾ, ਮੈਂ ਕਹਿਣਾ ਭਾਜੀ ਦੇ ਦਿਓ, ਫੇਰ ਤਾਂ ਉਹਨੇ ਕਹਿਣਾ ਦੇ ਦਿਓ, ਵੀ ਕੱਟ ਕੇ ਤੇਰੇ ਘਰੇ ਫੜਾ ਜਾਂਦੇ ਆ। ਹਾਂਜੀ, ਆ ਗਏ ਜੀ, ਛੱਡਿਆ ਏ? ਚਲੋ ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹੁਣ ਪਲਕ ਨੂੰ ਲਿਆ ਕੇ ਫਿਰ ਮਿਲਦੇ ਆ ਜੀ।
ਇੱਧਰ 2:30 ਵੱਜ ਗਏ ਆ ਤੇ
ਇੱਕ ਮਿੰਟ ਰੁਕ ਜਾਣਾ। ਅੰਬ ਲਿਆਂਦੇ ਸੀਗੇ ਤੇ ਹੁਣ ਇਹਨਾਂ ਨੂੰ ਧੋ ਲਈਏ। ਅੰਬਾਂ ਨੂੰ ਧੋ ਧੂ ਕੇ ਰੱਖਦੇ ਆ, ਇਹਨਾਂ ਨੂੰ ਸੁਕਾ ਕੇ ਫਿਰ ਇਹਨਾਂ ਨੂੰ ਹਨਾ ਤੇ ਫਿਰ ਕਟਿੰਗ ਕਰਦੇ ਆ। ਦੇਖਦੇ ਆ ਗੁਠਲੀਆਂ ਵਾਲਾ ਕੱਟਦੇ ਆ ਕਿ ਇਹਨਾਂ ਨੂੰ ਉੱਪਰੋਂ ਲਾਹ ਕੇ ਕੱਟਦੇ ਆ ਹਨਾ, ਗੁਠਲੀ ਕੱਢ ਕੇ। ਬਾਕੀ ਕਰਦੇ ਆ ਡਿਸਾਈਡ। ਪਹਿਲਾਂ ਇਹਨਾਂ ਨੂੰ ਧੋ ਲਈਏ ਚੰਗੀ ਤਰ੍ਹਾਂ। ਇੱਕ ਪਾਣੀ ਮੈਂ ਧੋ ਲਿਆ ਸੀਗਾ। 5 ਕਿਲੋ ਲੈ ਕੇ ਆਈ ਆ, ਬਹੁਤ ਇੰਨਾ ਕੇ ਪਾਉਣਾ ਅਚਾਰ, ਜ਼ਿਆਦਾ ਹੋ ਜਾਂਦਾ ਫਿਰ। ਪਹਿਲਾਂ ਇਹਨਾਂ ਨੂੰ ਸੁਕਾਉਣਾ ਵੀ ਪੈਣਾ ਹੈ ਕੋਠੇ ਰੱਖ ਕੇ। ਮੰਮੀ, ਇਹ ਸਵੇਰ ਨੂੰ ਪਾਊਗਾ ਅਚਾਰ? ਸਵੇਰ ਨੂੰ ਪਾਊਗਾ। ਧੁੱਪ ਲਵਾਉਣੀ ਪੈਣੀ ਫਿਰ ਕੋਠੇ ਤੇ ਇਹਨੂੰ।
ਧੁੱਪ ਵੀ ਨਹੀਂ, ਬੱਦਲ ਬੁੱਦਲ ਹੀ ਹੋਇਆ ਹਲੇ ਤਾਂ ਹਨਾ।
ਹੈ
ਮੈਂ ਕਿਹਾ ਬੱਦਲ ਬੁੱਦਲ ਹੋਇਆ ਆ ਹਲੇ।
ਕੀ ਕਹਿੰਦੇ ਮੰਮੀ? ਆਹੋ, ਰਾਤੀ ਪਾ ਲਾਂਗੇ, ਸਮਾਨ ਸਮੂਨ ਲੈ ਆਵਾਂਗੇ ਅਚਾਰ। ਡੱਬੇ ਦਾ ਡੱਬਾ ਤਾਂ ਆਪਾਂ ਬਿਆਮ 'ਚ ਪਾ ਦੇਣਾ ਆ। ਅੰਬੀਆਂ ਤਾਂ ਹੈਗੀਆਂ ਬਹੁਤ ਸੋਹਣੀਆਂ, ਟਾਈਟ ਟਾਈਟ ਅੰਬੀਆਂ ਆ। ਦੇਖੋ ਜੀ, ਐਨ ਟਾਈਟ। ਖਾਲੀ ਫਿਰ ਰੋਟੀ ਦੀ ਕਰਦੀ ਆ ਤਿਆਰੀ। ਇਹ ਗਏ ਆ ਪਲਕ ਨੂੰ ਲੈਣ ਤੇ ਮਿਲਦੇ ਆ ਜੀ ਰੋਟੀ ਤੇ ਪਕਾ ਲਈਏ ਰੋਟੀ, ਫਿਰ ਤੁਹਾਨੂੰ ਦੱਸਦੇ ਆ। ਇੱਧਰ ਦੇਖ ਸਕਦੇ ਆ ਜੀ, 2:30 ਵੱਜ ਗਏ, 2:35 ਮਿੰਟ ਹੋ ਗਏ ਆ। ਪਲਕ ਨੂੰ ਹੋ ਗਈ ਹੋਣੀ ਆ ਛੁੱਟੀ। ਇੱਧਰ ਅੰਬੀਆਂ ਧੋ ਕੇ ਰੱਖ ਦਿੱਤੀ ਆ ਤੇ ਮੈਂ ਲੈ ਕੇ ਆਈ ਸੀ ਕਰੇਲੇ। ਕਰੇਲੇ ਕੱਟ ਕੇ ਤੇ ਇਹਨਾਂ ਨੂੰ ਲੂਣ ਲਾ ਕੇ ਰੱਖ ਦਿੱਤਾ ਆ, ਕਿਉਂਕਿ ਬਣਾਉਂਗੀ ਕੱਟ ਕੇ ਕਰੇਲੇ। ਸਫਾਈਆਂ ਸਫੂਈਆਂ ਸਾਰੀਆਂ ਹੋ ਗਈਆਂ ਆ ਸਾਡੇ। ਤੇ ਇਹ ਲਿਆਈ ਸੀ ਮੂਲੀਆਂ, ਵਿਚਾਰਿਆਂ ਦੀ ਸਿਹਤ ਹੈ ਨਹੀਂ ਇੰਨੀ। ਤੇ ਇੱਧਰ ਮੂਲੀਆਂ ਦੇ ਪੱਤੇ ਕੱਟ ਕੇ ਮੈਂ ਧੋ ਕੇ ਰੱਖ ਦਿੱਤੇ ਆ। ਤੇ ਦੋ ਪੈਕਟ ਲੈ ਕੇ ਆਏ ਸੀਗੇ ਆਟੇ ਦੇ। ਇਹਨਾਂ ਦੀ ਤਰੀਕ ਹੈ ਘਰਾਟ ਦਾ ਆਟਾ, ਇਹ ਮੱਕੀ ਦਾ ਆਟਾ ਬਹੁਤ ਹੀ ਵਧੀਆ ਆ। ਮੈਂ ਦੋ ਪੈਕਟ ਮੈਂ ਫਰਿੱਜ 'ਚ ਰੱਖਦੀ ਹੁੰਦੀ ਆ। ਦੋ ਪੈਕਟ ਮੰਗਾਏ ਕਿਉਂਕਿ ਇਹ ਰੋਟੀ ਐਡੀ ਸਵਾਦ ਬਣਦੀ ਆ ਨਾ ਇਹਦੀ। ਤੇ ਇਹਦੀ ਤਰੀਕ ਹੈਗੀ ਹਲੇ 17/10, 10ਵੇਂ ਮਹੀਨੇ ਤੱਕ, ਕਿਉਂਕਿ ਸਾਡੇ ਯੂਜ਼ ਤਾਂ ਹੋ ਹੀ ਜਾਣਾ ਆ, ਇਹ ਵਰਤੀ ਹੋ ਜਾਂਦਾ ਆ।
ਲਓ ਜੀ, ਇੱਧਰ ਪੱਤੇ ਧੋ ਦਿੱਤੇ ਆ ਤੇ ਹੁਣ ਮੂਲੀਆਂ ਕਰਦੇ ਆ ਕੱਦੂਕਸ਼। ਤੇ ਇੱਧਰ
ਹੈਲੋ।
ਤੇ ਇੱਧਰ ਮੰਮੀ ਪਏ ਆ ਲੰਮੇ ਇੱਧਰ। ਤੇ ਚਲੋ ਜੀ, ਕਰ ਲਈਏ ਰੋਟੀ ਦੀ ਤਿਆਰੀ। ਤੇ ਇੱਧਰ ਸਮਾਨ ਸਮੂਨ ਰੱਖ ਦਿੱਤਾ ਆ। ਚਲੋ ਜੀ, ਵੜਦੇ ਆ ਰਸੋਈ ਦੇ ਵਿੱਚ, ਫਿਰ ਕਰਦੇ ਆ ਕੰਮ ਤੇ ਪਰਾਤ ਨੂੰ ਚੱਕ ਲਈਏ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਤੇ ਮਿਲਦੇ ਆ ਜੀ। ਲਓ ਜੀ, ਇੱਧਰ ਪਾ ਲਈਆਂ ਮੂਲੀਆਂ ਕੱਦੂਕਸ ਕਰਕੇ ਨਿਚੋੜ ਲਈਆਂ ਤੇ ਪੱਤੇ ਪਾ ਲਏ ਆ ਕੱਟ ਕੇ। ਪੰਜ ਛੇ ਮਿਰਚਾਂ ਪਈਆਂ ਨੇ।
ਕੰਮ ਕਰਾ ਲਾ ਅੱਜ।
ਕੰਮ ਕਰਾ ਲਾ।
ਮਾਸੀ ਕਹਿੰਦੀ ਪਾ ਦੇ ਜਿੰਨੀਆਂ ਹੈਗੀਆਂ।
ਫਿਰ ਤਾਂ ਮੈਂ ਕਿਹਾ ਪੰਜ ਸੱਤ ਮਿਰਚਾਂ ਵਿੱਚ ਤੂੰ ਦੇਖੀ ਤਾਂ ਹੁਣ ਵਧੀਆ ਖਲਾਰਾ। ਆਟਾ ਬਹੁਤ ਸੋਹਣਾ ਆ, ਵਰਤ ਕੇ ਦੇਖੋ। ਇਹ ਦਿੰਦੇ ਆ 60 ਰੁਪਏ ਦਾ ਪੈਕੇਟ। ਤੇ ਹਰਮਨ ਲਈ ਵੀ ਲਾਹ ਕੇ ਰੱਖ ਲੈਣੀ ਰੋਟੀ ਮੈਂ।
ਹਰਮਨ ਸੋ ਗਿਆ?
ਪੱਲੂ ਮੈਨੂੰ ਕਹਿੰਦੀ ਸੀਗੀ ਕਿ ਮੈਂ ਨਾ ਗਰਮ ਗਰਮ ਰੋਟੀ ਖਾਣੀ ਆ ਮੰਮੀ, ਮੈਨੂੰ ਰੜਦੀ ਰੜਦੀ ਰੋਟੀ ਦਈਓ ਗਰਮ, ਮੈਂ ਫੇਰ ਖਾਣੀ ਆ।
ਮੱਖਣ ਹੈਗਾ ਆ?
ਮੱਖਣ ਫ੍ਰਿਜ 'ਚ ਦੇਖਣਾ ਪੈਣਾ ਹੈਗਾ ਆ ਕਿ ਨਹੀਂ।
ਦੇਖਾਂ।
ਪੱਲੂ ਦਾ ਤਾਂ ਸਰ ਜਾਵੇ।
ਆਹੋ, ਦੇਖਦੇ ਆ।
ਬਾਕੀਆਂ ਨੇ ਖਾਣਾ ਸਬਜ਼ੀ ਆ।
ਹਰਮਨ ਨੇ ਤਾਂ ਸੋ ਕੇ ਉੱਠ ਕੇ ਖਾਣੀ ਹੈ ਨਾ ਰੋਟੀ। ਹੈਗੀਆਂ ਆ ਟਿੱਕੀਆਂ?
ਕਿੰਨੀਆਂ ਆ ਲਿਆਂਦੀਆਂ ਤਾਂ ਸੀ।
ਦੋ ਪਈਆਂ ਆ, ਦੋ ਤੇ ਇੱਕ ਅੱਧੀ ਪਈ ਆ। ਨਹੀਂ, ਇੱਕ ਹੋਰ, ਤਿੰਨ ਟਿੱਕੀਆਂ ਪਈਆਂ ਆ।
ਆਹ ਪੱਲੂ ਦਾ ਸਰ ਜਾਵੇ।
ਹੋਰ ਚਲੋ।
ਬਹੁਤ ਆ ਨਾ ਇੰਨਾ ਕੁ ਆਟਾ?
ਹਾਂਜੀ।
ਦੇਖੋ ਜੀ, ਕਿੰਨਾ ਸੋਹਣਾ ਆਟਾ ਆ। ਆ ਵਿੱਚ ਮੂਲੀ ਡਿੱਗ ਗਈ। ਹੱਥ ਲੱਗੀ, ਮੈਂ ਹੱਥ ਨੂੰ ਲੱਗੀ ਸੀ।
ਠੀਕ ਹੈ, ਚਲੋ ਥੋੜਾ ਜਿਹਾ ਛਾਣ ਲਈਏ ਫਿਰ ਮੈਂ ਖਾਣੇ ਆ।
ਬਹੁਤ ਆ ਨਾ ਇੰਨਾ ਕੁ ਆਟਾ ਇਹਦੇ ਵਿੱਚ ਹੁਣ ਪਾਉਂਦੇ ਆ।
ਹੋਰ ਕੀ, ਹਰਮਨ ਦੀ ਵੀ ਲਾਹ ਕੇ ਰੱਖਣੀ ਆ।
ਹੈਂ, ਕਿੱਦਾਂ ਕਰੀਏ? ਪਤਾ ਨਹੀਂ ਉਹਨੇ ਖਾਣੀ ਆ ਕਿ ਨਹੀਂ ਮੱਕੀ ਦੀ ਰੋਟੀ, ਮੈਨੂੰ ਨਹੀਂ ਹੁਣ ਪਤਾ ਹੈਗਾ।
ਖਾਂਦਾ ਹੁੰਦਾ ਉਦਾਂ?
ਕਦੀ ਕਦੀ ਤਾਂ ਖਾ ਲੈਂਦਾ ਆ। ਮੈਂ ਸਿੰਪਲ ਬਣਾ ਲਾਂਗੇ ਫਿਰ ਉਹਨੂੰ।
ਠੀਕ ਆ।
ਲਓ ਜੀ, ਇੱਧਰ ਪਾ ਦਿੱਤਾ ਆ ਮਸਾਲਾ ਤੇ ਇੱਧਰ ਪਾਉਂਦੇ ਆ ਥੋੜਾ ਥੋੜਾ ਜਿਹਾ ਨਹੀਂ, ਟੇਸਟ ਦੇ ਮੁਤਾਬਿਕ ਪਾਉਂਦੇ ਆ ਨਮਕ।
ਸਾਡਾ ਟੇਸਟ ਥੋੜਾ ਜ਼ਿਆਦਾ ਆ।
ਤੇ ਇਹਨੂੰ ਕਰ ਲਈਏ ਮਿਕਸ। ਆਪਾਂ ਪਕਾਣੀ ਸ਼ੁਰੂ ਕਰਦੇ ਆ ਰੋਟੀ।
ਹਾਂਜੀ।
ਠੀਕ ਆ, ਤੇ ਬਾਕੀ ਤੁਹਾਨੂੰ ਪਕਾ ਕੇ ਬਣਾਉਂਦੇ ਆ ਰੋਟੀ, ਫੇਰ ਤੁਹਾਨੂੰ ਦਿਖਾਲਦੇ ਆ ਜੀ।
ਠੀਕ ਹੈ।
ਉਹ ਲਓ ਜੀ, ਚੈੱਕ ਕਰੋ ਰੋਟੀ। ਰੋਟੀ ਅਸੀਂ ਬਣਾਈ ਹੱਥ ਤੇ। ਰੋਟੀ ਅਸੀਂ ਬਣਾਈ ਜੀ ਹੱਥ ਤੇ, ਇੱਦਾਂ ਕਰਕੇ।
ਚਲੋ ਬਣਾ ਲਈਏ ਥੋੜੀਆਂ ਜਿਹੀਆਂ ਹਨਾ, ਫਿਰ ਦਿਖਾਉਣੇ ਆ।
ਦੋ ਤਵੇ ਰੱਖੋ, ਫਟਾਫਟ ਬਣ ਜੂਗੀ।
ਹਾਂਜੀ।
ਹਨਾ, ਇੱਕ ਤਵਾ ਹੋਰ ਥੱਲੇ ਚੱਕ।
ਤੇ ਟਾਈਮ ਹੋ ਗਿਆ ਜੀ 3 ਤੇ ਪਲਕ ਆ ਗਈ ਹੈ ਜੀ ਸਕੂਲ ਤੋਂ। ਹਾਂਜੀ, ਕਿੱਦਾਂ ਜੀ ਮੈਡਮ ਜੀ? ਲਓ ਜੀ, ਅੱਜ ਇਹਦੀ ਫਰਮਾਇਸ਼ ਤੇ ਬਣ ਰਹੀ ਹੈ ਜੀ ਮੱਕੀ ਦੀ ਮੂਲੀ ਵਾਲੀ
ਰੋਟੀ ਇਹਦੀ ਇਹਦੀ ਫਰਮਾਇਸ਼ ਤੇ।
ਯਾਰ ਮੈਨੂੰ ਫੜਾ ਦਿਓ ਅੰਦਰ, ਤੁਸੀਂ ਬਹੁਤ ਟਾਈਮ ਭਰਾਵਾ, ਹਲੇ ਪੱਕੀ ਪੁੱਕੀ ਹੈ ਨਹੀਂ, ਪਹਿਲੇ ਆ ਜਾ ਆ ਜਾ।
ਰੋਟੀ।
ਆਹ ਦੇ ਕਿੰਨੀਆਂ ਰੋਟੀਆਂ ਪਈਆਂ, ਤੇਰੇ ਕਰਕੇ ਦੋ ਰੋਟੀਆਂ ਰੱਖੀਆਂ ਮੈਂ।
ਉਹ ਤੇ ਕਿੰਨੀਆਂ ਪੱਕੀਆਂ ਪਈਆਂ, ਦੇਖ ਤਾਂ ਸਹੀ ਜਾ ਕੇ।
ਦੀਦੀ, ਦੇ ਦੋ ਜੀ, ਦੇ ਦੋ।
ਆਹ ਲਓ ਫੜੋ।
ਦਿਓ ਜੀ ਇਹਨੂੰ ਪਾ ਕੇ। ਆਪ ਨਹੀਂ ਲਿਆ ਹਾਦੀ ਜਾ ਕੇ, ਇਹ ਏਡੀ ਜਿੱਲੀ ਆ ਇਹ। ਲੈ ਫੜ।
ਹੜ ਚੱਲ। ਤੇ ਆਪਾਂ ਚਾਹ ਨਾਲ?
ਤੁਸੀਂ ਚਾਹ ਨਾਲ ਸੀ।
ਮੈਂ ਤਾਂ ਚਾਹ ਨਾਲ ਲੈਣਾ।
ਲਾਸਟ ਰਹਿ ਗਈ ਰੋਟੀ।
ਚਲੋ ਵਧੀਆ ਜੀ, ਬਣ ਗਈਆਂ ਰੋਟੀਆਂ ਸਾਰੀਆਂ ਜੀ। ਤੇ ਚਾਹ ਬਣਾਓ ਤੇ ਮੈਂ ਤਾਂ ਚਾਹ ਨਾਲ ਹੀ ਖਾਣੀ ਆ।
ਚਾਹ ਬਣ ਗਈ ਆ।
ਬਣ ਗਈ ਆ? ਚਲੋ ਫਿਰ ਆ ਜਾਓ।
ਏਸੀ ਬੰਦ ਕਰ ਦਿਓ ਅੰਦਰ,
ਬੰਦ ਆ, ਬੰਦ।
ਓਕੇ ਜੀ, ਓਕੇ। ਕੁਛ ਨਹੀਂ ਚੱਲਦਾ ਪਿਆ ਅੰਦਰ। ਲਓ ਜੀ, ਸਮਾਨ ਸਾਰਾ ਪਹੁੰਚ ਗਿਆ ਜੀ ਤੇ ਖਾਂਦੇ ਆ ਜੀ ਹੁਣ ਰੋਟੀ ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਆ ਗਈ ਸਾਡੀ ਮੱਕੀ ਦੀ ਰੋਟੀ।
ਪੰਜ ਛੇ ਮਿਰਚਾਂ ਪਾਈਆਂ ਇਹਦੇ ਵਿੱਚ।
ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ ਜੀ। ਮੈਂ ਤਾਂ ਲੱਗਾ ਚਾਹ ਦੇ ਨਾਲ, ਇਹ ਲੱਗੇ ਦਹੀਂ ਦੇ ਨਾਲ ਖਾਣ।
ਪੱਲੂ ਖਾਂਦੀ ਪਈ ਆ ਉੱਧਰ।
ਪੱਲੂ ਵੀ ਖਾਂਦੀ ਪਈ ਆ, ਮੰਮੀ ਵੀ ਖਾਂਦੇ ਪਏ ਆ ਤੇ ਰੂਬਲ ਦੀ ਵੀ ਆ ਗਈ ਆ। ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮਿਲਦੇ ਆ ਜੀ ਲੰਚ ਦਾ ਪੂਰਾ ਪ੍ਰੋਗਰਾਮ ਖਤਮ ਕਰਕੇ। ਟਾਈਮ ਹੋ ਗਿਆ 3 ਵੱਜ ਕੇ 19 ਮਿੰਟ ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ।
ਉੱਪਰੋਂ ਦੇਖਿਓ ਹਾਰਡ।
ਤੇ ਲਓ ਜੀ, ਇੱਧਰ ਲੱਗੇ ਆ ਜੀ ਹੁਣ ਅੰਬੀਆਂ ਦਾ।
ਉੱਪਰੋਂ ਇੰਨੀਆਂ ਹਾਰਡ ਆ, ਦੇਖੋ ਵਿੱਚੋਂ ਕਲਰ ਪੀਲਾ ਆ।
ਪੀਲਾ ਹਨਾ?
ਆ ਕਿੱਦਾਂ ਦੀ ਮੰਮੀ?
ਹਾਂ।
ਉਹ ਦੇਖੋ ਕਿੰਨੀ ਹਾਰਡ, ਦੇਖੋ ਕਿੰਨੀ ਆ, ਆਹ ਦੇਖੋ।
ਦਿਖਾ ਯਾਰ ਵਿੱਚੋਂ। ਹਾਂ, ਇਦਾਂ ਲੱਗਦਾ ਵੀ ਜਿੱਦਾਂ ਵਿੱਚੋਂ ਪੱਕੀਆਂ ਹੁੰਦੀਆਂ ਆ। ਹਨਾ?
ਸਖਤ ਬਹੁਤ ਆ, ਦੇਖੋ।
ਸਖਤ ਤਾਂ ਬਹੁਤ ਆ, ਸਾਰੀਆਂ ਸਾਰੀਆਂ ਤਾਂ ਆਪਾਂ ਸਖਤ ਸਖਤ ਦੇਖ ਕੇ ਲੈ ਕੇ ਆਏ ਆ। ਤੇ ਲਓ ਜੀ, ਇੱਧਰ ਨੂੰਹ ਸੱਸ ਦੋਨੋਂ ਜਣੀਆਂ ਲੱਗੀਆਂ ਕੱਟਣ ਹੁਣ ਅੰਬੀਆਂ ਤੇ ਪਾਣਗੀਆਂ ਅੰਬ ਦਾ ਅਚਾਰ। ਕੀ ਏਸੀ ਲਾ ਦਿੰਨੇ, ਏਸੀ ਲਾ ਦਿੰਨੇ ਆ। ਤੇ ਚਲੋ ਬਣੇ ਰਹੀਓ ਜੀ ਸਾਡੇ ਬਲੌਗ ਨਾਲ। ਹੁਣ ਕੱਟ ਕੇ ਅੰਬੀਆਂ ਤੇ ਪਾਉਂਦੇ ਆ ਅਚਾਰ, ਫਿਰ ਦਿਖਾਉਂਦੇ ਆ ਜੀ ਤੁਹਾਨੂੰ।
ਆ ਦੇਖੋ, ਇਹ ਤਾਂ ਮਿੱਠੀਆਂ ਪਈਆਂ ਆ।
ਲਓ ਜੀ, ਇੱਧਰ ਸਾਰੀਆਂ ਅੰਬੀਆਂ ਨਿਕਲ ਰਹੀਆਂ ਮਿੱਠੀਆਂ, ਕੱਚੀਆਂ ਅੰਬੀਆਂ।
ਦੇਖੋ ਕਿੱਦਾਂ ਆ।
ਤੇ ਅਸੀਂ ਹੁਣ ਚੱਲੇ ਆ ਜੀ ਇਹ ਵਾਪਸ ਕਰਨ, ਇਹਨਾਂ ਦਾ ਅਚਾਰ ਪਾਉਣਾ ਨਹੀਂ ਕਹਿੰਦੇ।
ਆ ਜਿਹੜੀਆਂ ਹੁਣ ਕੱਟੀਆਂ ਹੋਣਗੀਆਂ ਨਾ, ਤੋਲ ਕੇ ਦੇਖ ਲੈ ਕਿੰਨੀ।
ਆਹੋ, ਜਿੰਨੀ ਹੈਗੀ ਆ ਉਨੀਆਂ ਵਾਪਸ ਕਰ ਲਓ।
ਦੇਖੋ ਤੁਸੀਂ ਖਾ ਕੇ।
ਖਾ ਕੇ ਤਾਂ ਮੈਂ ਦੇਖੀ ਆ। ਆਹ ਦੇਖੋ ਜੀ ਅੰਬੀ ਇੰਨੀਆਂ ਮਿੱਠੀਆਂ ਆ, ਇਹ ਖੱਟੀ ਤਾਂ ਹੈ ਹੀ ਨਹੀਂ ਇਹਦੇ, ਖੱਟੀ ਅਚਾਰ ਕਿੱਦਾਂ ਪਾਣਾ ਇਹਦਾ? ਮਿੱਠੀ।
ਹੁਣ ਅਸੀਂ ਅਚਾਰ ਇਹਦਾ ਕਿੱਦਾਂ ਮੰਮੀ ਪਾਉਣਾ? ਮੈਂ ਤਾਂ
ਹੈਗੀ ਆ ਖੱਟੀ, ਇੰਨੀ ਨਹੀਂ ਹੈਗੀ, ਮਾੜੀ ਜੀ ਆ। ਦੇਖਾਂਗੇ, ਮਾੜੀ ਜੀ ਖੱਟੀ ਆ। ਮਤਲਬ ਉਹ ਖੱਟਾਪਨ ਹੈ ਨਹੀਂਗਾ ਜਿਹੜਾ ਐਂ ਕਰਕੇ ਖੱਟਾਪਨ ਆਉਂਦਾ ਨਾ, ਉਹ ਨਹੀਂ ਹੈਗਾ ਇਹ ਚ। ਚਲਿਏ ਵਾਪਸ ਕਰਨ, ਪਾ ਫੇਰ ਇਹਨੂੰ ਚੱਲ।
ਕਹਿੰਦੇ ਨੇ ਆ ਕੱਟ ਦਵਾਂ।
ਹੋਰ ਇਹ ਕੱਟ ਲਾ ਜਿਹੜੀ ਹੈਗੀ ਇੱਕ ਦੋ, ਬਾਕੀ ਵਾਪਸ ਕਰਕੇ।
ਜਾਂਦੇ ਆ ਪਾ ਕੇ ਉਹਦੇ ਵਿੱਚ। ਮੈਂ ਨਾ ਦੇਖ ਇੱਧਰ ਸ਼ੰਭੂ।
ਆਹੋ।
ਤੂੰ ਅਸੀਂ ਕੀ ਕਰੀਏ ਵੀ ਪਾਣੀ ਦਾ ਪੀਸ ਬਸ ਏਦਾਂ।
ਹਾਂ। ਅਸੀਂ ਤਾਂ ਪਾਉਣਾ ਅਚਾਰ।
ਇੱਕ ਪੀਸ ਲੈ ਜਾ ਏਦਾਂ ਬਸ।
ਵਿੱਚੋਂ ਇੱਕ ਪੀਸ ਚੱਕ ਲਾ ਉਹਦੇ।
ਆਹ ਪੀਸ ਰੱਖ ਲੈ ਇੱਕ ਨਾ।
ਹਾਂ, ਚੱਲੀਏ ਫਿਰ, ਚਲੋ ਆਓ ਚੱਲੀਏ ਜੀ।
ਵੀ ਹੋਰ ਹੈਗਾ।
ਲਓ ਜੀ, ਹੈ।
ਸਵਾਦ ਵੀ ਹੋਰ ਆ।
ਸਵਾਦ ਵੀ ਹੋਰ, ਹਾਂ। ਲਓ ਜੀ, ਇਹ ਕੱਟ ਕੱਟ ਕੇ ਦੇਖੀਆਂ ਦੇ ਵਿੱਚੋਂ ਨਿਕਲੀਆਂ ਪੀਲੀਆਂ ਔਰ ਮਿੱਠੀਆਂ।
ਰੱਖ ਲਾ ਤੂੰ, ਮੈਂ ਕੱਲ ਲੈ ਕੇ ਜਾਊਂਗੀ ਵੀ ਮੈਂ ਅਸੀਂ ਅਚਾਰ ਪਾਣਾ।
ਹਾਂ। ਵੀ ਇਹਦਾ ਅਚਾਰ ਪਾਏ ਦਾ ਕੀ ਫਾਇਦਾ ਹੈਗਾ ਫਿਰ?
ਇਹਦਾ ਨਹੀਂ ਆ, ਮਿੱਠੀਆਂ ਅੰਬੀਆਂ ਦਾ।
ਹਾਂ, ਚਲੋ।
ਚਲੋ ਚਲੋ।
ਆਨੇ ਆ ਜੀ ਵਾਪਸ ਕਰਕੇ ਇਹ।
ਟਾਈਮ 5 ਵੱਜ ਗਏ, 5:15 ਹੀ ਹੋ ਗਏ ਆ।
ਹੁਣ ਲੱਗਾ ਰੋਟੀ ਖਾਣਾ, ਸੁੱਤਾ ਉੱਠਿਆ ਹੁਣ।
ਤੇ ਆ ਨਾ ਹੈਗਾ ਦੁਪਹਿਰ ਦਾ ਟਾਈਮ ਤੇ ਨਾ ਹੈਗਾ ਰਾਤ ਦਾ ਟਾਈਮ।
ਹੋਰ ਕੀ।
ਤੇ ਇੱਧਰ ਰੱਖੀ ਹੈ ਜੀ ਵੀ ਚਾਹ।
ਔਰ ਕਿਆ ਦੁੱਧ ਆ।
ਹੋਰ ਕੀ।
ਹੁਣ ਅਸੀਂ ਸਮਾਂ ਕੇ ਜਾਣਾ ਆ 6 ਵਜੇ ਜ਼ਰੂਰੀ ਜਲੰਧਰ।
ਹਾਂਜੀ।
ਉਹ ਕਹਿੰਦੇ ਸੀ ਤਿਆਰ ਨਹੀਂ, 6 ਵਜੇ ਚੱਲਦੇ, ਕੁੜੀ ਟਿਊਸ਼ਨ ਗਈ ਉਹ, ਅਚਾਰ ਤਾਂ ਕੈਂਸਲ ਹੋ ਗਿਆ। ਤੇ ਹੁਣ ਕੱਲ ਦੇਖਦੀ, ਕਹਿ ਕੇ ਆਈ ਆ ਅੰਬੀਆਂ,
ਅਚਾਰ ਪਿਆ ਨਹੀਂ ਅੱਜ। ਲਿਆ ਦੋਗੇ ਕੱਲ ਨੂੰ?
ਕਹਿੰਦਾ ਲਿਆ ਦੇਵਾਂਗਾ।
ਠੀਕ ਆ।
ਤੇ ਹੁਣ ਦੇਖਦੀ ਆ, ਕਹਿੰਦੇ ਕੱਲ ਨੂੰ ਦੇਖਦੀ ਆ।
ਉਹ ਤਾਂ ਅੰਬੀਆਂ ਪੱਕੀਆਂ ਸੀਗੀਆਂ।
ਆਹ ਦੇਖ ਇੱਧਰ
ਆਹ ਦੇਖੋ, ਇਹ ਅਚਾਰ ਵਾਲੀਆਂ ਥੋੜੀ ਆ।
ਜਿਹੜੀਆਂ ਪੱਟੀਆਂ ਅਚਾਰ ਵਾਲੀਆਂ ਪਤਾ ਨੀ ਕਿੱਦਾਂ ਦੀਆਂ ਆਉਂਦੀਆਂ ਆ ਅੰਬੀਆਂ ਹੁਣ।
ਚਲੋ ਰੱਖ ਦਈਏ ਦੁੱਧ ਫਰਿੱਜ 'ਚ ਤੇ ਬਣਦੀ ਪਈ ਆ ਚਾਹ ਤੇ ਫਿਰ ਮਿਲਦੇ ਆ, ਠੀਕ ਹੈ।
ਹੋਰ ਕੀ, ਹੋਰ
ਲਓ ਜੀ, ਟਾਈਮ ਹੋ ਚੱਲਾ ਜੀ 6:30, 6:15 ਤੇ ਹਾਂਜੀ ਇਹ ਆ ਗਈ ਆ ਜੀ ਮਾਂ। ਅਸੀਂ ਆਏ ਮਾੜਾ ਜਿਹਾ ਜਲੰਧਰ ਜਾਈਏ, ਇੱਕ ਕੰਮ ਆ ਸਾਨੂੰ ਥੋੜਾ ਜਿਹਾ। ਤੇ ਕਿੱਧਰ ਗਈ ਮਨਪ੍ਰੀਤ? ਹਾਂਜੀ, ਚੱਲੀਏ ਫਿਰ ਆਪਾਂ। ਲਓ ਜੀ, ਅਸੀਂ ਚੱਲੇ ਆ ਜੀ ਮਾੜਾ ਜਿਹਾ ਜਲੰਧਰ, ਕੰਮ ਆ ਇੱਕ, ਕਰਕੇ ਤਾਂ ਅਸੀਂ ਵਾਪਸ ਆਏ ਫਿਰ। ਤੇ ਬਣੇ ਰਹੀਓ ਬਲੌਗ ਨਾਲ, ਫਿਰ ਆ ਕੇ ਦੇਖਦੇ ਆ ਜੀ।
ਲਓ ਜੀ, ਇੱਧਰ ਆ ਗਏ ਆ ਮਾਸੀ ਹੁਣੀ ਵੀ ਤੇ ਲੈ ਕੇ ਆਏ ਆ ਸਮਾਨ।
ਹਾਂਜੀ, ਪਾਣੀ ਪੀਂਦੇ ਰਹੋ, ਪੀਂਦੇ ਆ। ਹੋਰ ਕੀ,
ਫੜਾ।
ਨਾ ਨਾ, ਬਸ ਆ ਗਿਆ, ਥੋੜਾ ਹੀ ਲੈਂਦਾ, ਜ਼ਿਆਦਾ ਨਹੀਂ ਲੈਂਦਾ।
ਠੀਕ ਹੈ, ਠੀਕ ਹੈ।
ਉਹ ਗਮਲੇ ਸੀ ਦੋ ਕੁ ਆ, ਤੁਹਾਡੇ ਲਈ ਪੌਪਕੌਰਨ ਲਿਆਂਦੇ ਆ ਤੇ ਆ ਸਾਬਣ, ਦੋ ਪੈਕਟ ਬਿਸਕੁਟਾਂ ਦੇ,
ਓਕੇ ਓਕੇ। ਸ਼ਾਇਦ ਮੈਂ ਦਰਵਾਜ਼ਾ ਭੇੜ ਦਵਾਂ।
ਪਤਾ ਕੀ, ਉੱਥੇ ਜਦੋਂ ਹਿਸਾਬ
ਲਓ ਜੀ,
ਥੋੜਾ ਹੀ ਸਮਾਨ ਆ।
ਬਣਾਉਂਦੇ ਰਸ਼ ਬਹੁਤ ਹੁੰਦਾ ਆ ਉੱਥੇ।
ਸਾਬਣ, ਨਿਊਟਰੀ ਆ।
ਸਾਬਣ, ਨਿਊਟਰੀ ਆ, ਪੋਹਾ ਆ ਤੇ ਆ ਬਿਸਕੁਟਾਂ ਦਾ ਪੈਕਟ ਆ, ਉਹ ਇੱਕ ਪੌਪਕੌਰਨ ਤੁਹਾਡੇ ਲਈ।
ਬਰੀਕ ਨੂੰ
ਠੀਕ ਹੈ, ਠੀਕ ਹੈ। ਤੇ ਆ ਗਮਲੇ ਆ ਨਾ।
ਵੀਡੀਓ ਬਣੀ।
ਆ ਗਮਲੇ ਦਾ ਪਾਣੀ ਦੇ ਦਿਓ ਥੋੜਾ ਜਿਹਾ। ਅੱਧਾ ਕੁ ਦੇ ਦਿਓ, ਬਸ ਬਸ ਬਸ, ਇੰਨਾ ਕੀ ਲੈ ਗਏ, ਜ਼ਿਆਦਾ ਨਹੀਂ ਲੈ ਗਏ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਦੇਖੋ, ਇਹ ਮਟਰ ਤੇ ਉਹ ਲੈ ਕੇ ਆਈ ਹਾਂ, ਨਿੰਬੂ।
ਪੋਹਾ ਬਣਾਉਂਦੇ ਆ ਨਾ,
ਓਕੇ।
ਮੈਂ ਕਿਹਾ ਪੋਹਾ ਬਣਾਉਂਦੇ ਆ। ਮੰਮੀ ਜੇ ਕਰੇਲੇ ਸਵੇਰੇ ਬਣਾ ਲਈਏ।
ਹਾਂ
ਮੈਂ ਪਿਆਜ਼ ਵੀ ਛਿੱਲ ਕੇ ਆਲੂ ਵੀ ਕਿ ਹੁਣ ਬਣਾ ਲੈਣੀ ਆ, ਜਿਹੜਾ ਮਰਜ਼ੀ ਕਰ ਤੇ
ਵਾਹ, ਪੌਪਕੌਰਨ।
ਬਣਾ ਲਓ ਹੁਣ, ਸਵੇਰੇ ਖਾਵਾਂਗੇ, ਖਾ ਸਵੇਰੇ ਲਵਾਂਗੇ।
ਬਣਾ ਲੈਣੀ ਆ, ਬਣਾ ਲੈਣੀ ਆ, ਹੁਣੇ ਬਣਾ ਲੈਣੀ ਆ। ਪੌਪਕੌਰਨ
ਪੌਪਕੌਰਨ ਆਏ ਹੈ। ਆ ਕੀ ਆ?
ਕਰੇਲੇ
ਹੋਰ ਇਹ ਘਿਓ ਦਾ
ਤੇਲ।
ਬਣਾ ਕੇ ਰੱਖ ਲਓ ਘਿਓ ਦਾ ਪੈਕਟ ਵਿੱਚ।
ਪੈਕੇਟ ਮੇਰਾ ਦੋ
ਖੋਲਾਂ।
ਠੀਕ ਹੈ, ਠੀਕ ਹੈ।
ਖੋਲੋ, ਖਾ ਲਓ, ਚਲੋ ਖਾਓ, ਬਹਿ ਕੇ ਆ ਜਾਓ ਹੁਣ।
ਬੋਲੋ, ਖਾਣੇ ਨੂੰ ਲਿਆਂਦੇ ਆ।
ਚਲੋ ਠੀਕ ਹੈ।
ਟਾਈਮ ਹੋ ਗਿਆ ਜੀ 9 ਤੇ ਹਾਂਜੀ ਅਸੀਂ ਆ ਗਏ ਸੀਗੇ ਜੀ।
ਕੱਪੜਾ ਮੰਗਦੇ ਉਹ ਸਪਰਿੰਗ ਪਾਉਣ
ਹਾਂ, ਉਹ ਸਪਰਿੰਗ ਉਧਰ ਹਰਮਨ ਪਾ ਰਿਹਾ ਆ, ਕੱਪੜਾ ਮੰਗਦਾ।
ਕੱਪੜਾ ਮੰਗਦਾ ਉਹ ਸਾਰਾ ਨਾ ਕਰੀ ਹੁਣ, ਜਿੰਨਾ ਕਿ ਚਾਹੀਦਾ ਉਨਾ ਕੁ ਯੂਜ਼ ਕਰੇ।
ਹਾਲਾ ਜਿੰਨਾ ਕੁ ਚਾਹੀਦਾ ਓਨਾ ਕੁ ਪਾੜ ਕੇ ਯੂਜ਼ ਕਰ ਲਾ। ਲੋ ਜੀ, ਆਹ ਦੇਖੋ ਜੀ, ਇੱਧਰ ਕਰਦਾ ਪਿਆ ਫੇਰ ਮਸ਼ੀਨ।
ਏਦਾਂ ਨਹੀਂ ਚਾਹੀਦਾ ਹੈਗਾ।
ਜਿੰਨਾ ਚਾਹੀਦਾ ਓਨਾ ਪਾੜ ਲੈਣਾ।
ਆਹੋ
ਇਹ ਚਾਹੀਦਾ ਫੇਰ ਮਸ਼ੀਨ ਦਾ ਕੰਮ ਕਰ ਰਿਹਾ ਜੀ। ਸਪਰਿੰਗ ਫੇਰ ਟੁੱਟ ਗਿਆ ਸੀਗਾ ਤੇ ਸਵੇਰੇ ਇਹਨੇ ਜਾਣਾ ਆ ਤੇ ਅਸੀਂ ਇਹਨੂੰ ਜਾਣ ਨਹੀਂ ਦੇਣਾ ਜਿੰਨੀ ਦੇਰ ਮਸ਼ੀਨ ਸਹੀ ਨਹੀਂ ਹੁੰਦੀ।
ਇਹ ਵੀ ਨਹੀਂ ਚਾਹੀਦਾ।
ਤੇ ਇਸ ਕਰਕੇ ਹੁਣ ਇਹ ਮਸ਼ੀਨ ਕਰਕੇ ਹੀ ਜਾਊਗਾ।
ਲਿਓ
ਲਓ ਜੀ, ਪਾਓ ਤੁਸੀਂ ਤੇ ਚਲੋ ਫੇਰ ਖਾਂਦੇ ਆ ਜੀ ਰੋਟੀ ਪਾਣੀ ਤੇ ਫੇਰ ਕਰਦੇ ਆ ਬਲੌਗ the and ਆਪਾਂ। ਮੈਂ ਕਹਿੰਦਾ ਯਾਰ ਕਰ ਹੀ ਦਈਏ, ਥੱਕੇ ਪਏ ਆ ਜਲੰਧਰੋਂ ਆ ਕੇ ਵੀ ਹੈ। ਤੇ ਇੱਧਰ ਹੁਣ ਸਮਾਨ ਸਾਂਭਦੇ ਆ ਤੇ ਪੋਹਾ ਮਾਤਾ ਲੱਗੀ ਆ ਜੀ ਸਾਫ ਸਫਾਈ ਕਰਨਾ
ਤੁਸੀਂ ਜਾ ਕੇ, ਤੁਸੀਂ ਹੈ ਨਾ, ਮੈਂ ਕਰੇਲੇ ਬਣਾਉਣੇ ਸੀਗੇ, ਕਰੇਲੇ ਮੈਂ ਸਵੇਰੇ ਬਣਾਉਂਗੀ ਹੁਣ ਮੇਰੇ ਦਿਮਾਗ
ਆ। ਕਰੇਲੇ ਸਵੇਰੇ ਬਣਾ ਲਈ, ਥੱਕੇ ਥੁੱਕੇ ਹੈਗੇ ਹੁਣ, ਕੋਈ ਗੱਲ ਨਹੀਂ।
ਤੇ। ਹਾਂਜੀ, ਤੁਸੀਂ ਪਹਿਲਾਂ ਜਾ ਕੇ ਨਾਲੇ ਦੁੱਧ ਲੈ ਕੇ ਆਈਓ, ਠੀਕ ਆ?
ਤੇ ਇੱਧਰ ਪੋਹਾ, ਮੈਂ ਦੁੱਧ ਲਿਆਣਾ, ਐਂਡ ਕਰ, ਮੈਂ ਜਾਣਾ।
ਚਲੋ ਬਾਕੀ ਸਮਾਨ ਸਾਂਭਦੀ। ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ, ਕਮੈਂਟ ਕਰਿਆ ਕਰੋ ਵਧੀਆ ਜਿਹਾ।
ਹਾਂ, ਨਵੇਂ ਬਲੌਗ 'ਚ।
ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਵਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.